ਜਿਹੜੇ ਆਪਣੇ ਇਲਾਕੇ ਦੇ ਖਿਡਾਰੀਆਂ ਦੇ ਸਿਰ ਤੇ ਬਹੁਤ ਵੱਡਾ ਆਸ਼ੀਰਵਾਦ ਰੱਖਦੇ ਐ ਅੱਜ ਯੋਧੇ ਦੇ ਸਨਮਾਨ ਦੇ ਵਿੱਚ ਵਿਸ਼ੇਸ਼ ਤੌਰ ਤੇ ਮਹਾਤਮਾ ਮਨੀ ਜੀ ਖੇੜਾ ਬੇਟ ਯਾਦਾ ਸੁਰਖਪਰੀਆ ਵਿਸ਼ੇਸ਼ ਤੌਰ ਤੇ ਪੂਜਾ ਸਾਡਾ ਵੱਡਾ ਵੀਰ ਹਾਂਜੀ ਰੁਪਿੰਦਰ ਜੀ ਕਰੋ ਗੱਲ ਇਸ ਸਨਮਾਨ ਦੀ ਇਹ ਜਿਹੜਾ ਸਨਮਾਨ ਹੋਣ ਜਾ ਰਿਹਾ ਮਹਾਨ ਕਬੱਡੀ ਖਿਡਾਰੀ ਦਾ ਥੋੜਾ ਜਿਹਾ ਆਪਾਂ ਦਾਇਰਾ ਜੇ ਖੋਲ ਦਈਏ ਤੇ ਬੜੀ ਮਿਹਰਬਾਨੀ ਹੋਊਗੀ ਤੇ ਆਪੋ ਆਪਣੇ ਬਟੂਏ ਤੇ ਮੋਬਾਈਲ ਵੀ ਜਿਹੜੇ ਐ ਉਹ ਸਾਮ ਕੇ ਰੱਖਿਓ ਮੇਰੇ ਵੀਰੋ ਕਿਉਂਕਿ 35 ਤੋਂ 40 ਲੱਖ ਦੀ ਗੱਡੀ ਔਰ ਇਹ ਗੱਡੀ ਦੇ ਵਿੱਚ ਮੇਰੇ ਵੀਰੋ ਜਿਹੜੇ ਭਰਾਵਾਂ ਦਾ ਸਹਿਯੋਗ ਪਿਆ ਨਾ ਉਹਨਾਂ ਵੀਰਾਂ ਦਾ ਵੀ ਆਪਾਂ ਜ਼ਿਕਰ ਕਰੀਏ ਤੇ ਫਿਰ ਗੱਲ ਬਣਦੀ ਹੈ ਇਸ ਸਨਮਾਨ ਦੇ ਵਿੱਚ ਜਿੱਥੇ ਯੂਨਾਈਟਿਡ ਬ੍ਰਮਟਨ ਕਬੱਡੀ ਕਲੱਬ ਟ੍ਰਾਂਟੋ ਦਾ ਔਰ ਉੱਥੇ ਯੂਨਾਈਟਿਡ ਕਬੱਡੀ ਕਲੱਬ ਸਰੀ ਦਾ ਮੇਰੇ ਵੀਰੋ ਬਹੁਤ ਵੱਡਾ ਰੋਲ ਹੈ ਜਸਵਿੰਦਰ ਸਿੰਘ ਜੀ ਸ਼ੋਕਰ ਜਸਵੰਤ ਬੱਲ ਰਣਜੀਤ ਢੰਡਾ ਜੁਝਾਰ ਸ਼ੋਕਰ ਬਲਵੀਰ ਰਾਏ ਹਰਜਿੰਦਰ ਸੰਘੇੜਾ ਬੱbbi ਸਿਆਟਲ ਤੇ ਨਾਲ ਮੇਜਰ ਬਰਾੜ ਜਸਵਾਲ ਪੰਡਾਲ ਗੋਖਾ ਟਵਾਲ ਮਾਨਾ ਰੂਮੀ ਦੇ ਮੰਗਟ ਬਲਵੀਰ ਰਾਏ ਗੈਰੀ ਪੰਡਾਲ ਕਰਮਪਾਲ ਜਸਕੀਰਤ ਬਰਾੜ ਸਵਰਨ ਸਿੱਧੂ ਜਲੰਧਰ ਸਿੱਧੂ ਔਰ ਉੱਥੇ ਲਾਲੀ ਨਰਵਾਲ ਲਾਲੀ ਢੇਸੀ ਲੱਕੀ ਜੋਲ ਲਾਲੀ ਸਿੱਧੂ ਮੇਰੇ ਵੀਰੋ ਸਤਿਮਾ ਓੰਕਾਰ ਮਾਨ ਜਸਵੀਰ ਢਿੱਲੋਂ ਹਰਨਜੀਤ ਢੰਡਾ ਜਵਾਰ ਪੱਟਾ ਬੀਸੀ ਟਾਇਰ ਕੁਲਵਰਨ ਸ਼ੇਰਗਿਲ ਜੀ ਦੇ ਨਾਲ ਮਾਨਾ ਰੂਮੀ ਵਾਲਾ ਹਰਜੀਤ ਸਹੋਤਾ ਤੇ ਕਿੰਦੇ ਕੂਨਰ ਹੋਣਾ ਦਾ ਮੇਰੇ ਵੀਰੋ ਬਹੁਤ ਵੱਡਾ ਰੋਲ ਹੈ ਅੱਜ ਸਾਰੇ ਭਰਾਵਾਂ ਨੇ ਰਲ ਮਿਲ ਕੇ ਜਸਵੰਤ ਪੱਲ ਹੋਣਾ ਦਾ ਲੈ ਵੀ ਯੋਧਿਆ ਸਾਰੇ ਵੀਰਾਂ ਦਾ ਜ਼ਿਕਰ ਹੋਇਆ ਮੈਨੂੰ ਲੱਗਦਾ ਮਾਤਾ ਜੀ ਵੀ ਪੁੱਜੇ ਹੋਏ ਨੇ ਮਹਾਤਮਾ ਮੁੰਨੀ ਜੀ ਕੀ ਬਾਤ ਹੈ ਮਹਾਂਪੁਰਸ਼ ਆ ਪਏ ਹੋਏ ਨੇ ਪਿਆਰ ਦੀਆਂ ਯਾਦਾ ਕਿਹੜੇ ਪਾਸੇ ਆ ਯਾਰ ਯਾਦਾਂ ਨੂੰ ਨਾਲ ਲੈ ਕੇ ਆਓ ਯਾਦਿਆਂ ਨਾਲ ਹੋ ਜਾ ਭਰਾ ਦੇ ਇਹ ਮਾਨ ਸਨਮਾਨ ਭਰਾ ਦਾ ਹੋਣ ਜਾ ਰਿਹਾ ਹੈ ਯੋਧਾ ਤੇ ਯਾਦਾ ਪਿਆਰ ਦੀਆਂ ਗੱਲਾਂ ਨੇ ਅੱਜ ਮਾਨ ਸਨਮਾਨ ਮੇਰੇ ਵੀਰੋ ਲੈ ਵੀ ਯੋਧਾ ਭੱਜ ਕੇ ਇਧਰ ਸਰਦਾਰ ਸਰਬਜੀਤ ਸਿੰਘ ਦੇ ਪੁੱਤਰ ਦਾ ਸਨਮਾਨ ਮੇਰੇ ਵੀਰੋ ਵੱਡੀ ਕੀ ਦੇ ਨਾਲ ਬੋਲੇ ਮੁਬਾਰਕਬਾਦ ਆ ਜਿੱਥੋਂ ਦੀ ਵੀ ਗੱਡੀ ਲੰਘੂਗੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਦਿੱਤੇ ਆ ਤੇ ਉਹ ਇਸ ਖੁਸ਼ੀ ਦੇ ਵਿੱਚ ਜ਼ਰੂਰ ਸ਼ਾਮਲ ਹੋਣਗੇ ਤਾੜੀਆਂ ਜ਼ੋਰਦਾਰ ਮਾਰਨਗੇ ਮੇਰੇ ਵੀਰੋ ਔਰ ਇਹ ਸਤਕਾਰ ਹੈ ਇਸ ਉਹ ਬਾਬਾ ਕੋਈ ਗੱਲ ਨਹੀਂ ਨਾ ਜੜ ਪਿੱਛੋਂ ਟੁੱਟ ਨਾ ਜਾਵੇ ਦੇਖੀ ਕਿਤੇ ਚੜਨ ਵਾਲੀ ਇੰਨੀ ਕਿੱਡੀ ਕੁ ਜ਼ਰੂਰੀ ਹੈ ਸੋ ਮੇਰੇ ਵੀਰ ਬਣ ਕੇ ਪਿਆਰ ਨਾਲ ਸਾਰਿਆਂ ਦਾ ਧੰਨਵਾਦ ਹੈ ਇਹ ਮਾਨ ਸਨਮਾਨ ਸੁਰਖਪਰੀਏ ਯੋਧੇ ਦਾ ਕੀਤਾ ਗਿਆ ਹੈ 40 ਲੱਖ ਤੋਂ ਉੱਪਰ ਦੀ ਕੀਮਤ ਹੈ ਮੇਰੇ ਵੀਰੋ ਇਸ ਗੱਡੀ ਦੀ ਔਰ ਜਿਹੜੀ ਗੱਡੀ ਯੂਨਾਈਟਿਡ ਪ੍ਰਿੰਟਨ ਕਬੱਡੀ ਕਲੱਬ ਟ੍ਰਾਂਟੋ ਵਾਲਿਆਂ ਨੇ ਯੂਨਾਈਟਿਡ ਸਪੋਰਟਸ ਕਲੱਬ ਸਰੀ ਵਾਲਿਆਂ ਨੇ ਕਹਿ ਰਹੇ ਨੇ ਕਹਿਲਗਰੀ ਵਾਲੇ ਭਰਾਵਾਂ ਨੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਇਸ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸੁਰਖਪਰੀਏ ਯੋਧੇ ਨੂੰ ਦਿੱਤੀ ਗਈ ਹੈ ਇਹ ਮਾਨ ਸਨਮਾਨ ਬਖਸ਼ੇ ਗਏ ਹੈ ਆਲਮਗੀਰ ਜੀ ਦੋ ਸ਼ਬਦ ਤੁਸੀਂ ਵੀ ਜਰੂਰ ਬੋਲ ਦਿਓ ਇਧਰਲੇ ਪਾਸਿਓਂ ਬੜੀ ਮਿਹਰਬਾਨੀ ਹੋਊਗੀ ਬਹੁਤ ਬਹੁਤ ਧੰਨਵਾਦ ਹੈ ਜੀ ਇੱਕ ਵਾਰ ਯੋਧੇ ਦੇ ਨਾਂ ਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ ਮਹਾਤਮਾ ਮੁੰਨੀ ਜੀ ਬਹੁਤ ਪਿਆਰੀ ਤੇ ਰੱਬੀ ਰੂਹ ਹੈ ਜਿਹੜੇ ਇਸ ਵੇਲੇ ਆਪ ਗੱਡੀ ਚਲਾ ਕੇ ਖੇਡ ਮੈਦਾਨ ਦੇ ਵਿੱਚ ਇਹ ਢੇੜਾ ਲਾ ਰਹੇ ਹੈ ਯੋਧਾ ਕਹਿੰਦਾ ਇਹ ਜਿਹੜਾ ਮਾਣ ਹੈ ਨਾ ਇਹ ਸਦਾ ਜ਼ਿੰਦਗੀ ਦੇ ਵਿੱਚ ਮੈਨੂੰ ਯਾਦ ਰਹੇਗਾ ਵੀ ਅੱਜ ਮਹਾਤਮਾ ਮੁੰਨੀ ਜੀ ਆਪ ਖੁਦ ਬੈਠੇ ਨੇ ਗੱਡੀ ਦੇ ਵਿੱਚ ਉਧਰ ਨਵਤੇਜ ਗੁੱਗੂ ਭਾਜੀ ਬਟਾਲਾ ਤੇ लवली ਪੁਲਵਾਨ ਜੀ ਤੇ ਉਹਨਾਂ ਦੇ ਸਾਰੇ ਸਾਥੀ ਆਏ ਹੈ ਮੋਤੀ ਭਾਜੀ ਬਟਾਲੇ ਤੋਂ ਤੇ ਸੁਖ ਬਿਰਕ ਸਾਡਾ ਵੀਰ ਆਹ ਯੋਧਾ ਉਹ ਵਾਹ ਵੇ ਯੋਧਿਆ ਛਾ ਗਿਆ ਯੋਧਿਆ ਕਹਿੰਦੇ ਜਦੋਂ ਚੈਂਪੀਅਨਸ਼ਿਪ ਬਾਗੜੀਆਂ ਦੀ ਹੋਈ ਉਤੋਂ ਵੀ ਕਹਿੰਦੇ ਜਦੋਂ ਹੌਲੈਂਡ ਜਿੱਤੇ ਆ ਫਿਰ ਸੈਦੋਵਾਲ ਦੇ ਵਿੱਚੋਂ ਕਹਿੰਦੇ ਸਵਿਫਟ ਜਿੱਤੀ ਹੈ ਤੇ ਅੱਜ ਕਹਿੰਦੇ ਵੱਡਾ ਮਾਣ ਭਰਾਵਾਂ ਨੇ ਦਿੱਤਾ ਹੈ ਤੇ ਅੱਜ ਕਹਿੰਦੇ ਫੋਰਚੂਨਰ ਗੱਡੀ ਦੇ ਨਾਲ ਵੱਡਾ ਮਾਣ ਮਿਲਿਆ ਹੈ ਇਹ ਵੀ ਇੱਕ ਬਹੁਤ ਜ਼ਿੰਦਗੀ ਦੇ ਪਿਆਰੇ ਤੇ ਬੜੇ ਸੁਨਹਿਰੇ ਪਲ ਨੇ ਇਹ ਯਾਦਗਾਰੀ ਪਲ ਨੇ ਇਹ ਯਾਦਗਾਰੀ ਪਲ ਨੇ ਇਹ ਯਾਦਗਾਰੀ ਅੱਜ ਸਾਰਾ ਕਬੱਡੀ ਜਗਤ ਕਿੰਨਾ ਖੁਸ਼ ਆ ਮੇਰੇ ਵੀਰੋ ਲੈ ਵੀ ਰੌਚ ਇਹ ਭਾਗਾ ਵਾਲਿਆਂ ਦੇ ਹਿੱਸੇ ਇਹ ਜਿਹੜੀਆਂ ਬੁਲੇਟ ਆਉਂਦੀਆਂ ਨੇ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ ਇਹਨਾਂ ਸਾਰਿਆਂ ਦਾ ਸਤਿਕਾਰ ਹੈ ਔਰ ਸਾਡੇ ਭੈਣ ਜੀ ਯੋਧੇ ਦੇ ਮਿਸਿਸ ਉਹ ਵੀ ਅੱਜ ਦੇ ਕਬੱਡੀ ਕੱਪ ਦੇ ਵਿੱਚ ਪੁੱਜੇ ਨੇ ਇਸ ਸਨਮਾਨ ਦੇ ਵਿੱਚ ਸ਼ਾਮਲ ਹੋਏ ਨੇ ਇਸ ਭੈਣ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ ਅਚੇਚੇ ਤੌਰ ਤੇ ਸਾਡੇ ਭੈਣ ਜੀ ਪੁੱਜੇ ਨੇ ਬਹੁਤ ਬਹੁਤ ਸਤਿਕਾਰ ਹੈ ਸਾਰਾ ਪਰਿਵਾਰ ਮੈਂ ਬੇਨਤੀ ਕਰੂੰਗਾ ਜੀ ਤੁਸੀਂ ਵੀ ਅੱਗੇ ਹੋ ਜਾਓ ਸਾਰਿਆਂ ਦਾ ਸਤਿਕਾਰ ਹੈ ਬਹੁਤ ਬਹੁਤ ਧੰਨਵਾਦ ਹੈ ਇਹ ਪਲ ਮੇਰੇ ਵੀਰੋ ਕੀਮਤੀ ਨੇ ਇਹਨਾਂ ਪਲਾਂ ਦੀ ਕੋਈ ਕੀਮਤ ਨਹੀਂ ਇਹ ਪਲ ਨੇ ਨਾ ਜਿਹੜੇ ਇਹ ਗੱਡੀ ਤੋਂ ਵੀ ਮਹਿੰਗੇ ਪਾਲ ਨੇ ਸੱਚੇ ਪਾਤਸ਼ਾਹ ਇਹ ਹਰ ਇੱਕ ਦੇ ਪਰਿਵਾਰ ਤੇ ਮੇਰੇ ਵੀਰੋ ਇਸ ਤਰ੍ਹਾਂ ਦਾ ਜਿਹੜਾ ਸਮਾਂ ਆਵੇ ਇਸ ਤਰ੍ਹਾਂ ਦੀ ਖੁਸ਼ੀ ਦੀ ਘੜੀ ਹਰ ਇੱਕ ਪਰਿਵਾਰ ਤੇ ਆਵੇ ਔਰ ਹਰ ਇੱਕ ਮਾਂ ਦੇ ਪੁੱਤ ਦਾ ਜਿਹੜਾ ਸਨਮਾਨ ਹੈ ਉਹ ਵੱਡੇ ਪੱਦਰ ਤੇ ਵੱਡੇ ਕੱਠ ਦੇ ਵਿੱਚ ਹੋਵੇ ਤੇ ਦੁਨੀਆ ਮੇਰੇ ਵੀਰੋ ਇਸੇ ਤਰ੍ਹਾਂ ਤਾੜੀਆਂ ਮਾਰੇ ਦੁਨੀਆ ਤਾੜੀਆਂ ਮਾਰੇ ਮੈਨੂੰ ਲੱਗਦਾ ਵੀ ਯੋਧਿਆ ਆਂ ਨ ਗੱਲਾਂ ਬਖਰੀਆਂ ਨੇ ਲੈ ਵੀ ਯੋਧਿਆ ਖੁਸ਼ ਹੈ ਅੱਜ ਅੱਜ ਕਹਿੰਦਾ ਵੀ ਖੁਸ਼ੀ ਦਾ ਟਿਕਾਣਾ ਨਹੀਂ ਅੱਜ ਸਾਰਾ ਪਰਿਵਾਰ ਅੱਜ ਸਮੁੱਚਾ ਕਬੱਡੀ ਜਗਤ ਜਿਹੜਾ ਹੈ ਉਹ ਖੁਸ਼ ਹੈ ਇੱਕ ਧਕਾਰਾ ਲਾਵਾਂਗੇ ਕੋਈ ਰਸਨਾ ਬਾਂਝੀ ਨਾ ਰਵੇ ਬੋਲੇ ਸੋ ਨਿਹਾਲ ਇਹ ਯੋਦੇ ਦਾ ਬੇਟਾ ਹਾਂਜੀ ਬਹੁਤ ਬਹੁਤ ਧੰਨਵਾਦ ਜੀ ਸਾਰੀ ਸੰਗਤ ਦਾ ਜਗਤ ਸਿੰਘ ਯੋਦੇ ਦਾ ਬੇਟਾ ਹੈ ਆ ਯੋਦੇ ਦਾ ਬੇਟਾ ਹੈ ਆ ਜੁਗਾਦ ਸਿੰਘ ਐ ਲੈ ਵੀ ਜੁਗਾਦ ਸਿੰਘ ਐ ਤੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਤਰ ਤੇ ਨਾਂ ਜਿਹੜਾ ਰੌਸ਼ਨ ਕਰੇ ਤੇ ਨਾਲ ਸਾਡਾ ਬਾਪੂ ਜੀ ਐ ਸਰਦਾਰ ਸਰਬਜੀਤ ਸਿੰਘ ਜੀ ਸਤਕਾਰ ਦੇ ਯੋਗ ਨੇ ਮਾਤਾ ਜੀ ਕਿਹੜੇ ਪਾਸੇ ਨੇ ਮਾਤਾ ਜੀ ਵੀ ਆਉਣਗੇ ਮਾਤਾ ਗੁਰਮੀਤ ਕੌਰ ਜੀ ਮੇਰਾ ਖਿਆਲ ਹੈ ਵੀ ਉਧਰਲੇ ਪਾਸੇ ਖੜੇ ਨੇ ਬਹੁਤ-ਬਹੁਤ ਸਤਕਾਰ ਹੈ ਬਹੁਤ ਯੋਧਿਆ ਜੱਦਿਆ ਅੱਜ ਨੌਜਾਨਾ ਸਵਾਦ ਆ ਸਾਡੀ ਮਾਂ ਆ ਮਾਂ ਗੁਰਮੀਤ ਕੌਰ ਔਰ ਬਾਪੂ ਸਰਦਾਰ ਸਰਬਜੀਤ ਸਿੰਘ ਜੁਗਤ ਸਿੰਘ ਸਾਡੀ ਭੈਣ ਜੀ ਨੂੰ ਵੀ ਮੈਂ ਬੇਨਤੀ ਕਰੂੰਗਾ ਭੈਣੇ ਤੁਸੀਂ ਵੀ ਅੱਗੇ ਆ ਜਾਓ ਕਿਉਂਕਿ ਇਹ ਪਲ ਨੇ ਜਿਹੜੇ ਕੀਮਤੀ ਹੈ ਜੋਧਿਆ ਤੂੰ ਵੀ ਅੱਗੇ ਆ ਮਹਾਤਮਾ ਮਨੀ ਜੀ ਕਿਹੜੇ ਪਾਸੇ ਨੇ ਸੰਤ ਮਹਾਪੁਰਸ਼ ਕਿਹੜੇ ਪਾਸੇ ਨੇ ਇੱਕ ਸਾਰੇ ਇੱਕ ਫੋਟੋ ਜਿਹੜੀ ਕਰਵਾਓ ਮੈਂ ਤੇ ਪਹਿਲਾਂ ਕਿਹਾ ਵੀ ਇਹ ਪਲ ਵੀ ਵਿਆਹ ਤੋਂ ਘੱਟ ਨਹੀਂ ਇਸ ਸਮੇਂ ਨੂੰ ਮੇਰੇ ਵੀਰੋ ਇਹ ਤੇ ਮਾਂ ਜਾਣਦੀ ਹੈ ਜਾਂ ਬਾਪ ਜਾਣਦਾ ਵੀ ਮੇਰੇ ਵੀਰੋ ਇਸ ਸਮੇਂ ਦਾ ਇੰਤਜ਼ਾਰ ਕਿੰਨਾ ਕੀਤਾ ਇਸ ਸਮੇਂ ਦਾ ਇੰਤਜ਼ਾਰ ਇਹ ਮੇਰੇ ਵੀਰੋ ਇਸ ਘੜੀ ਦਾ ਇੰਤਜ਼ਾਰ ਕਿੰਨਾ ਕੀਤਾ ਮੁਬਾਰਕਬਾਦ ਹੈ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ੇ ਸੱਚੇ ਪਾਤਸ਼ਾਹ ਰੰਗ ਭਾਗ ਲਾਈ ਰੱਖੇ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਮੇਰੇ ਵੀਰੋ ਦੁਨੀਆਂ ਦੀਆਂ ਵਧਾਈਆਂ ਦਵਾਉਂਦਾ ਰਵੇ ਕਿ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਦਨੀਆਂ ਬਹੁਤ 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 ਮੁਬਾਰਕਬਾਦ ਕਿ ਯਾਰੋ ਵੱਖਰੀ ਬਣਾਉਣੀ ਪਹਿਚਾਨ ਜੱਗ ਤੇ ਨਹੀਂ ਇੰਨੀ ਸੌਖੀ ਖੇਡ ਮਿੱਤਰੋ ਪੁੱਤ ਬਗਾਨਿਆਂ ਦੇ ਬੇੜੇ ਵਿੱਚ ਬੜੀ ਹੁੰਦੀ ਪੌਣੀ ਓਖੀ ਰੇਡ